ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਤੇ ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਬਹੁਤ ਅੱਛੇ ਅੱਛੇ ਸਬਸਕ੍ਰਾਈਬਰ, ਬਹੁਤ ਅੱਛੇ ਅੱਛੇ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਜੋ ਮੈਨੂੰ ਡੇਲੀ ਬਹੁਤ ਸਾਰਾ ਪਿਆਰ ਦਿੰਦੀ ਹੈ। ਤੇ ਤੁਹਾਡੀ ਬਦੌਲਤ ਸਦਕਾ ਤੁਹਾਨੂੰ ਪਤਾ ਮੇਰੇ ਸਤਾਰਾਂ ਕੇ ਹੋ ਚੁੱਕੇ ਨੇ ਤੇ ਸਭ ਤੋਂ ਜ਼ਿਆਦਾ ਖੁਸ਼ੀ ਹੋਈ। ਤੇ ਬਾਕੀ ਬਹੁਤ ਸਾਰੇ ਅੱਛੇ ਅੱਛੇ ਕਮੈਂਟ ਕਰਦੇ ਆ ਮੈਨੂੰ, ਉਹਨਾਂ ਦਾ ਬਹੁਤ ਸਾਰਾ ਦਿਲੋਂ ਸ਼ੁਕਰੀਆ ਭੈਣ ਭਰਾਵਾਂ ਦਾ। ਮੇਰੀਆਂ ਪਿਆਰੀਆਂ ਪਿਆਰੀਆਂ ਜਿਹੜੀਆਂ ਭੈਣਾਂ ਜੁੜੀਆਂ ਹੋਈਆਂ, ਬਹੁਤ ਸ਼ੁਕਰੀਆ ਕਰਦੀ ਹਾਂ ਜੀ। ਵਾਹਿਗੁਰੂ ਤੁਹਾਡੇ ਪਿਆਰ ਸਦਕਾ ਦੇਖ ਲਓ ਮੈਂ ਇੱਥੇ ਤੱਕ ਪਹੁੰਚ ਗਈ। ਤੇ ਗਾਇਜ਼, ਅੱਜ ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਕਿਹਾ ਚਲੋ ਘਰ ਦੀ ਰਸੋਈ ਦੀ ਸਫਾਈ ਕਰਦੇ ਹਾਂ। ਅੱਜ ਬਹੁਤ ਸਾਰਾ ਐਸਾ ਕੰਮ ਹੈ ਜੋ ਛੋਟੇ ਛੋਟੇ ਕੰਮ ਹੁੰਦੇ ਆ, ਤੁਹਾਨੂੰ ਪਤਾ ਹੀ ਹੈ। ਰਸੋਈ ਦੀ ਸਫਾਈ ਕਰਨ ਲੱਗੀ ਸੀ, ਥੋੜ੍ਹੀ ਡਸਟਿੰਗ ਕਰਨ ਲੱਗੇ ਸੀ, ਨਾਲੇ ਫਰਿੱਜ ਦੀ ਸਫਾਈ। ਬਹੁਤ ਕੰਮ ਇੱਦਾਂ ਦੇ ਆ, ਔਰ ਜੇ ਆਪਾਂ ਛੋਟੇ ਛੋਟੇ ਕੰਮ ਕਰਦੇ ਰਹੀਏ ਨਾ, ਫਿਰ ਇੱਕਦਮ ਸਾਡਾ ਕੰਮ ਜ਼ਿਆਦਾ ਨਹੀਂ ਵੱਧਦਾ। ਤੇ ਮੈਨੂੰ ਸ਼ੁਰੂ ਤੋਂ ਇੱਦਾਂ ਦੀ ਆਦਤ ਹੈ, ਛੋਟੇ ਛੋਟੇ ਥੋੜ੍ਹੇ ਥੋੜ੍ਹੇ ਕੰਮ ਨਿਬੇੜਦੇ ਰਹੋ ਨਾ ਤੇ ਵਧੀਆ। ਅੱਜ ਥੋੜ੍ਹਾ ਜਿਹਾ ਰਾਸ਼ਨ ਪਿਆ ਹੋਇਆ ਸੀਗਾ, ਮੈਂ ਦੇਖਾਂ, ਮੈਂ ਕਿਹਾ ਨਿਊ ਰਾਸ਼ਨ ਆਉਣਾ ਤੇ ਜਿਹੜਾ ਪੁਰਾਣਾ ਆਪਣਾ ਡੱਬਿਆਂ ਥੋੜ੍ਹਾ ਬਹੁਤ ਪਾ ਕੇ ਡੱਬੇ ਜਿਹੜੇ ਖਾਲੀ ਆਪਣੇ ਕਲੀਅਰ ਕਰੀਏ ਤੇ ਰਸੋਈ ਸਾਫ਼ ਕਰੀਏ। ਬਾਕੀ ਬਣੇ ਰਹੋ। ਤੁਹਾਨੂੰ ਪਤਾ ਹੀ ਹੈ ਕਿ ਡੇਲੀ ਰੂਟੀਨ ਦੀ ਤਰ੍ਹਾਂ ਮੈਂ ਜੋ ਬਣਾਉਂਦੀ ਹੁੰਦੀ ਆਪਣੇ ਘਰ ਦੇ ਵਿੱਚ, ਜੋ ਵੀ ਕੰਮ ਕਰਦੀ ਹਾਂ ਛੋਟੇ ਛੋਟੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਨੇ। ਜੋ ਸਬਜ਼ੀ ਮੈਂ ਸੌਖੇ ਤਰੀਕੇ ਨਾਲ ਕੋਈ ਵੀ ਨਿਊ ਰੈਸਿਪੀ ਹੁੰਦੀ, ਉਹ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਸ਼ੇਅਰ ਕਰ ਦਿੰਦੀ ਹਾਂ। ਬਹੁਤ ਸਾਰਾ ਪਿਆਰ ਮਿਲਦਾ। ਬਾਕੀ ਜਿਹੜੀਆਂ ਡੇਲੀ ਮੈਨੂੰ ਕਮੈਂਟ ਕਰਦੀਆਂ, ਸਾਇਰਾ ਸਿਸਟਰ, ਕਰਮਜੀਤ ਸਿਸਟਰ, ਸੁਖਜੀਤ ਸਿਸਟਰ, ਬਹੁਤ ਪਿਆਰ ਦਿੰਦੀਆਂ ਨੇ ਤੇ ਬਲਬੀਰ ਸਿਸਟਰ ਜੀ ਹੈ ਨਾ। ਬਹੁਤ ਸਾਰਿਆਂ ਨੇ ਮੈਨੂੰ ਇੱਕ ਵੀਡੀਓ ਤੇ ਕਮੈਂਟ ਵੀ ਆਏ ਸੀ ਕਿ ਜਿਹੜੀ ਇੱਥੇ ਤੁਸੀਂ ਦਵਾਈ ਲੈਣ ਗਏ ਸੀ, ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ ਜੀ, ਉੱਥੇ ਮੈਨੂੰ ਦਵਾਈ ਨਾਲ ਬਹੁਤ, ਦਵਾਈ ਨਹੀਂ ਮਿਲਦੀ ਹੈਗੀ, ਪਰਚੀ ਲੈਣ ਗਈ ਸੀ, ਬਟ ਉੱਥੋਂ ਮੈਨੂੰ ਬਹੁਤ ਫਰਕ ਲੱਗਿਆ, ਬਹੁਤ ਜ਼ਿਆਦਾ। ਮੇਰਾ ਸਰੀਰ ਪਹਿਲੇ ਨਾਲੋਂ ਠੀਕ ਹੈ। ਪਹਿਲਾਂ ਜਦੋਂ ਮੈਂ ਉੱਠਦੀ ਹੁੰਦੀ ਸੀ ਨਾ, ਤਾਂ ਮੇਰੇ ਤੋਂ ਉੱਠ ਕੇ ਕੰਮ ਨਹੀਂ, ਸਵੇਰੇ ਸਵੇਰੇ ਉੱਠ ਕੇ ਤੁਰਿਆ ਨਹੀਂ ਸੀ ਜਾਂਦਾ ਹੁੰਦਾ ਜੀ, ਮੇਰੇ ਹੱਡਾਂ ਪੈਰਾਂ 'ਚ ਦਰਦ ਬਹੁਤ ਸੀ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ। ਜੇਕਰ ਤੁਸੀਂ ਵੀ ਇਸ ਚੀਜ਼ ਨੂੰ ਪਸੰਦ ਕਰਦੇ ਹੋ ਨਾ ਤੇ ਤੁਸੀਂ ਵਿਸ਼ਵਾਸ ਕਰਦੇ ਹੋ, ਦੇਖੋ ਜਾ ਕੇ ਆਏ ਪਿੰਡ ਰਹੇੜਾ, ਮੈਂ ਪਹਿਲੀ ਪਹਿਲੀ ਬੜੀ ਵਾਰੀ ਦੱਸ ਚੁੱਕੀ ਹਾਂ ਤੁਹਾਨੂੰ, ਪਿੰਡ ਰਹੇੜਾ ਲੁਧਿਆਣੇ ਤੋਂ, ਮਤਲਬ ਉਰੇ ਹੀ ਹੈ, ਲੁਧਿਆਣੇ ਦੇ ਨਹੀਂ ਜਾਣਾ ਪੈਂਦਾ ਆਪਾਂ ਨੂੰ, ਆਲਮਗੀਰ ਗੁਰਦੁਆਰਾ ਹੈਗਾ, ਗੁਰਦੁਆਰਾ ਸਾਹਿਬ, ਤੇ ਉੱਥੇ ਜਾਂਦੇ ਆ, ਠੀਕ ਹੈ ਜੀ। ਬਾਕੀ ਤੁਸੀਂ ਜਾਇਓ ਤੇ ਜ਼ਰੂਰ ਦੱਸਿਓ। ਬਾਕੀ ਸੁਖਜੀਤ ਸਿਸਟਰ, ਬਹੁਤ ਸਾਰਾ ਤੁਹਾਨੂੰ ਵੀ ਮੇਰੇ ਵੱਲੋਂ ਬਹੁਤ ਸਾਰਾ ਲਵ you. Balbir sister ਤੁਹਾਨੂੰ ਵੀ, ਠੀਕ ਹੈ, ਕਰਮਜੀਤ ਸਿਸਟਰ ਤੁਹਾਨੂੰ ਵੀ, ਸਾਰਿਆਂ ਨੂੰ। ਤੇ ਬਹੁਤ ਅੱਛੀਆਂ ਅੱਛੀਆਂ ਭੈਣਾਂ ਜਿਹੜੀਆਂ ਰਜਵਿੰਦਰ ਕੌਰ, ਕਈ ਭੈਣਾਂ ਮਤਲਬ ਬਹੁਤ ਜੁੜੀਆਂ ਹੋਈਆਂ, ਬੜੀਆਂ ਅੱਛੀਆਂ ਅੱਛੀਆਂ। ਤੇ ਮੈਨੂੰ ਕਮੈਂਟ ਕਰਿਆ ਕਰੋ ਕਿ ਮੇਰੀ ਵੀਡੀਓ ਤੁਸੀਂ ਕਿੱਥੋਂ ਵੇਖਦੇ ਹੋ, ਕਿੱਥੋਂ ਤੁਸੀਂ ਮੈਨੂੰ ਲਾਈਕ ਕਰਦੇ ਹੋ। ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਬਹੁਤ ਘੱਟ ਮੇਰੀ ਵੀਡੀਓ ਤੇ ਆਉਂਦੀ, ਮੈਂ ਬਹੁਤ ਮਿਹਨਤ ਕਰਦੀ ਹਾਂ ਜੀ। ਬਹੁਤ ਅੱਛਾ ਲੱਗਦਾ ਜਦੋਂ ਤੁਹਾਡੇ ਅੱਛੇ ਅੱਛੇ ਮੈਨੂੰ ਕਮੈਂਟ ਆਉਂਦੇ ਆ, ਠੀਕ ਹੈ, ਮੈਨੂੰ ਬੜੀ ਖੁਸ਼ੀ ਮਿਲਦੀ। ਤੇ ਗਾਇਜ਼, ਇੱਧਰ ਮੈਂ ਜਿਹੜਾ ਰਾਸ਼ਨ ਸੀ ਸਾਰਾ ਆਪਣਾ ਰਾਸ਼ਨ ਵਿਹਲਾ ਕਰਕੇ ਆਪਣੇ ਛੋਟੇ ਛੋਟੇ ਕੰਮ ਨਿਬੇੜੂੰਗੀ, ਠੀਕ ਹੈ। ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵਲੌਗ ਸ਼ੇਅਰ ਕਰਦੀ ਜਾਊਂਗੀ। ਬਹੁਤ ਅੱਛਾ ਲੱਗਦਾ ਜੋ ਵੀ ਮੈਂ ਘਰ ਦੇ ਕੰਮ ਕਰਦੀ ਹਾਂ ਡੇਲੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੀ ਰਹਿੰਦੀ ਹਾਂ।
ਲਓ ਜੀ, ਇੱਧਰ ਬਣਾਉਣ ਲੱਗੇ ਸੀ ਆਪਾਂ ਮਿੱਸੀ ਰੋਟੀ।
ਬਣੇ ਰਹੋ।
ਉਹਦੇ ਲਈ ਦੇਖੋ ਆਪਾਂ ਕੀ ਲਿਆ, ਇਹ ਲਿਆ ਆਪਾਂ ਘੀਆ। ਇਹ ਮੇਰੇ ਕੋਲ ਗੋਲ ਘੀਆ ਸੀ, ਸਾਡੇ ਲੱਗਿਆ ਹੋਇਆ ਗੁਆਂਢ ਦੇ ਵਿੱਚ, ਉਹਨਾਂ ਦੇ ਘਰੋਂ ਆਇਆ ਸੀ ਤੇ ਮੈਂ ਕਿਹਾ ਤਾਜ਼ਾ ਤਾਜ਼ਾ ਘੀਆ ਬਹੁਤ ਵਧੀਆ। ਤੇ ਇਹਦਾ ਵੀ ਆਪਾਂ ਵਿੱਚ ਹੀ ਥੋੜਾ ਮਿਕਸ ਕਰਾਂਗੇ। ਤੇ ਥੋੜੀ ਪਈ ਹੋਈ ਆ ਦੇਖੋ ਮੇਰੇ ਕੋਲ ਦਾਲ, ਦਾਲ ਵੀ ਪਾਵਾਂਗੇ। ਉਹਦੇ ਲਈ ਮੈਂ ਕੱਟ ਲਿਆ ਪਿਆਜ਼, ਤੇ ਵਿੱਚ ਪਾ ਲਾਂਗੇ ਆਪਾਂ ਹਰੀਆਂ ਮਿਰਚਾਂ। ਤੁਸੀਂ ਪਾਣੇ ਹੋ ਨਾ ਟੇਸਟ ਲਈ, ਜੋ ਮਰਜ਼ੀ ਪਾ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਨਾ ਗ੍ਰਾਈਂਡ ਕਰ ਲਾਂਗੇ, ਆਟੇ ਦੇ ਵਿੱਚ ਗੁੰਨਾਂਗੇ। ਜਿਸ ਤਰ੍ਹਾਂ ਵੀ ਗੁੰਨਾਂਗੇ ਨਾ ਪਾ ਕੇ ਮੈਂ ਦੱਸਦੀ ਹਾਂ, ਬਹੁਤ ਟੇਸਟੀ ਰੋਟੀ ਬਣਦੀ ਹੈ। ਨਾਲੇ ਰੋਟੀ ਦਾ ਟੇਸਟ ਵੀ ਬਦਲ ਜਾਂਦਾ ਹੈ, ਨਾਲੇ ਤਾਕਤਵਰ ਵੀ ਬਹੁਤ ਹੁੰਦੀ ਹੈ ਰੋਟੀ, ਠੀਕ ਹੈ ਜੀ। ਤੇ ਲਓ ਜੀ, ਇਹਦਾ ਆਪਾਂ ਲਾ ਲੈਂਦੇ ਹਾਂ ਛਿਲਕਾ, ਇਹਦੇ ਕੱਟ ਲਾਂਗੇ ਮੋਟੇ ਮੋਟੇ ਟੁਕੜੇ, ਇਹਨੂੰ ਕਰ ਲਾਂਗੇ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲੈਣਾ, ਠੀਕ ਹੈ। ਬਿਲਕੁਲ ਬਰੀਕ ਜਿਹਾ ਪੀਸ ਲੈਣਾ। ਇੱਧਰ ਇੱਦਾਂ ਹੀ ਮੈਂ ਪਿਆਜ਼ ਤੇ ਇਹਦੇ ਵਿੱਚ ਹਰੀਆਂ ਮਿਰਚਾਂ, ਅਦਰਕ, ਜੋ ਮਰਜ਼ੀ ਆਪਣੇ ਟੇਸਟ ਅਨੁਸਾਰ ਤੁਸੀਂ ਪਾ ਸਕਦੇ ਹੋ।
ਤੇ ਲਓ ਜੀ, ਆ ਦੇਖ ਲਓ ਘੀਆ ਦੇ ਘੀਆ ਦਾ ਪਰੌਂਠੇ ਨਾ ਬਹੁਤ ਟੇਸਟੀ ਲੱਗਦੇ ਆ ਤੇ ਨਿਸ਼ਾਨ ਸਿੰਘ ਘੀਆ ਬਿਲਕੁਲ ਵੀ ਨਹੀਂ ਪਸੰਦ ਕਰਦੇ। ਤੇ ਹੁਣ ਇਹਦੇ ਵਿੱਚ ਦੇਖ ਲਓ, ਮੈਂ ਕੱਦੂਕਸ ਕਰਕੇ ਗ੍ਰਾਈਂਡ ਕਰਕੇ ਪਾ ਦੂੰਗੀ ਤੇ ਦਿਖਣਾ ਵੀ ਨਹੀਂ। ਤੇ ਉਹਨੂੰ ਹਮੇਸ਼ਾ ਹੀ ਮੈਂ ਜਦੋਂ ਕਦੇ ਘੀਆ ਵਗੈਰਾ ਖਾਂਦੀ ਹਾਂ, ਤੁਹਾਨੂੰ ਪਤਾ ਘੀਆ ਬਹੁਤ ਤਾਕਤਵਰ ਹੁੰਦੀ ਹੈ ਤੇ ਬੱਚਿਆਂ ਲਈ ਇੱਦਾਂ ਹੀ ਬਣਾਇਆ ਕਰੋ। ਇਹ ਕੱਦੂਕਸ ਕੀਤੀ ਹੁੰਦੀ ਨਾ, ਜਦੋਂ ਆਪਾਂ ਦਾਲ ਵਗੈਰਾ ਕੁਝ ਬਚੀ ਹੁੰਦੀ ਤੇ ਉਹਦੇ 'ਚ ਮਿਕਸ ਕਰਕੇ ਬਣਾ ਦਿਓ, ਬਹੁਤ ਟੇਸਟੀ ਪਰੌਂਠੇ ਬਣਦੇ ਆ। ਮੈਂ ਤਾਂ ਹਮੇਸ਼ਾ ਆਪਣੇ ਬੱਚਿਆਂ ਨੂੰ ਇੱਦਾਂ ਹੀ ਖਵਾਉਂਦੀ ਹਾਂ ਜੀ, ਤੁਸੀਂ ਵੀ ਬਣਾ ਕੇ ਦੇਖਿਓ।
ਇਹਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਏਗਾ। ਹੋ ਜਾਏਗਾ,
ਹੋ ਜਾਏਗਾ।
ਦੇਖਦੇ ਹਾਂ। ਤੇ ਲਓ ਜੀ, ਆ ਦੇਖੋ, ਇਹਦੇ 'ਚ ਆਪਾਂ ਹੁਣ ਕਰ ਲਿਆ ਆਟਾ ਛਾਣ ਲੈਣਾ, ਠੀਕ ਹੈ। ਇਹਦੇ 'ਚ ਆਪਾਂ ਹਰੀਆਂ ਮਿਰਚਾਂ, ਪਿਆਜ਼ ਤੇ ਆਹ ਲੈ ਲੈਣਾ ਥੋੜਾ ਜਿਹਾ ਲਸਣ। ਅੱਜ ਕੱਲ੍ਹ ਧਨੀਆ ਆ ਨਹੀਂ ਰਿਹਾ, ਨਹੀਂ ਤੇ ਧਨੀਆ ਵੀ ਬਹੁਤ ਅੱਛਾ ਲੱਗਦਾ। ਤੇ ਆ ਦੇਖੋ, ਜਿੱਦਾਂ ਕਿ ਮੈਂ ਗ੍ਰਾਈਂਡ ਕਰ ਲਏ ਨੇ, ਆ ਦੇਖੋ ਘੀਆ ਮੈਂ ਗ੍ਰਾਈਂਡ ਕਰ ਲਿਆ, ਠੀਕ ਹੈ ਜੀ। ਇਹਨੂੰ ਵੀ ਮੈਂ ਇਹਦੇ 'ਚ ਹੀ ਪਾ ਦਾਂਗੀ। ਹੁਣ ਇਸੇ ਤਰ੍ਹਾਂ ਹੀ ਆਪਾਂ ਆਪਣੇ ਪਿਆਜ਼ ਤੇ ਗ੍ਰਾਈਂਡ ਕਰ ਲਾਂਗੇ। ਇਹ ਗ੍ਰਾਈਂਡਰ ਲਿਆ ਕੇ ਨਾ ਮੈਂ ਸੱਚੀ ਪੁੱਛੋ ਬੜੀ ਸੁਖੀ ਜੀ ਹੋ ਗਈ ਹਾਂ, ਮੈਨੂੰ ਬੜਾ ਮਤਲਬ ਸੁੱਖ ਮਿਲਿਆ। ਜਿਹੜਾ ਹੈ ਹੱਥ ਨਾਲ ਗ੍ਰਾਈਂਡਰ ਸੀ ਨਾ, ਮੈਨੂੰ ਬਿਲਕੁਲ ਨਹੀਂ ਸੀ ਮਨ ਭਾਂਦਾ, ਮਤਲਬ ਬੜੀ ਪਰੇਸ਼ਾਨ ਹੋ ਜਾਂਦੀ ਸੀਗੀ ਉਹਦੇ ਕਰ ਕਰਕੇ। ਤੇ ਗੁਰਸ਼ਰਨ ਸਿਸਟਰ ਵੀ ਕਹਿੰਦੇ ਹੁੰਦੇ ਕਿ ਮੇਰੇ ਕੋਲ ਬਹੁਤ, ਸਿਸਟਰ ਮੇਰੇ ਕੋਲ ਵੀ ਬੜਾ ਪੁਰਾਣਾ ਸੀ ਉਸ ਟਾਈਮ ਤੇ, ਮੇਰੇ ਕੋਲ ਸੱਤ ਸੌ ਰੁਪਏ ਦਾ ਆਇਆ ਸੀਗਾ। ਉਹਦੀ ਮੋਟਰ ਕਿਸੇ ਪੜੋਸੀਆਂ ਨੇ ਲੈ ਲਿਆ ਸੀਗਾ ਉਹਦੇ ਵਾਸਤੇ ਗਾਜਰਾਂ ਕੱਦੂ ਕਰਨ, ਮਤਲਬ ਗ੍ਰਾਈਂਡ ਕਰਨ ਲਈ। ਫਿਰ ਉਹਨੇ ਮੇਰਾ ਖਰਾਬ ਕਰਕੇ ਦੇ ਦਿੱਤਾ, ਉਹ ਮੁੜ ਕੇ ਸੈੱਟ ਨਹੀਂ ਹੋਇਆ। ਤੇ ਮੈਂ ਜਦੋਂ ਸਰਦੀਆਂ ਆਉਂਦੀਆਂ ਨੇ ਨਾ, ਸਰਦੀਆਂ ਦੇ ਵਿੱਚ ਮੈਂ ਗੋਭੀ, ਗਾਜਰਾਂ ਇਹਦੇ 'ਚ ਬਹੁਤ ਕੱਦੂਕਸ ਸਭ ਕੁਝ ਹੋ ਜਾਂਦਾ, ਬਹੁਤ ਵਧੀਆ ਚੀਜ਼ ਹੈ। ਮੈਂ ਤੇ ਬੜ ਤੁਸੀਂ ਕਹਿੰਦੇ ਹੋ ਨਾ ਮੈਂ ਯੂਜ਼, ਮੈਂ ਵੀ ਬਹੁਤ ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਬਸ ਹੁਣ ਲਿਆਂਦਾ ਬੜੇ ਚਿਰਾਂ ਬਾਅਦ। ਚਲੋ ਵਾਹਿਗੁਰੂ ਦਾ ਹੁਕਮ, ਕਹਿੰਦੇ ਚੀਜ਼ ਤਾਂ ਉਦੋਂ ਹੀ ਆਣੀ ਹੁੰਦੀ ਹੈ ਜਦੋਂ ਬਾਬਾ ਜੀ ਦਾ ਹੁਕਮ ਹੋਵੇ। ਪਰ ਇਹ ਸੁੱਖ ਹੈ, ਦੇਖੋ ਪਿਆਜ਼ ਬਹੁਤ ਸੋਹਣਾ ਗ੍ਰਾਈਂਡ ਹੋ ਜਾਂਦਾ ਇਹਦੇ 'ਚ। ਪਰਮਾਤਮਾ ਉਹ ਵਿਚਾਰੇ ਭਲਾ ਹੋਵੇ। ਮੈਂ ਲੈਣ ਤਾਂ ਕੁਝ ਹੋਰ ਗਈ ਸੀਗੀ ਤੇ ਉਹਨਾਂ ਨੇ ਮੈਨੂੰ ਮਤਲਬ ਇਹ ਹੀ ਦਿਖਾਇਆ, ਕਹਿੰਦੇ ਦੀਦੀ ਇਹ ਲੈ ਕੇ ਦੇਖੋ, ਇਹ ਬਹੁਤ ਅੱਛੀ ਚੀਜ਼ ਹੈ। ਤੇ ਲਓ ਜੀ, ਇਹਦੇ 'ਚ ਆਪਾਂ ਥੋੜ੍ਹੀ ਜਿਹੀ ਹਲਕੀ ਜਿਹੀ ਹਲਦੀ ਪਾ ਦਾਂਗੇ, ਹਲਕਾ ਜਿਹਾ ਪਾ ਦਾਂਗੇ ਹੁਣ ਇਹਦੇ ਵਿੱਚ ਨਮਕ, ਕਿਉਂਕਿ ਦਾਲ 'ਚ ਵੀ ਮੇਰੇ ਨਮਕ ਹੈਗਾ, ਥੋੜ੍ਹਾ ਗਰਮ ਮਸਾਲਾ, ਠੀਕ ਹੈ ਜੀ। ਥੋੜ੍ਹੀਆਂ ਮਿਰਚਾਂ ਵੈਸੇ ਮੈਂ ਹਰੀਆਂ ਪਾ ਚੁੱਕੀ ਹਾਂ, ਨਹੀਂ ਪਾਵਾਂਗੀ। ਹੁਣ ਪਾ ਦਿੰਦੀ ਹਾਂ ਮੈਂ ਇਹਦੇ 'ਚ ਥੋੜ੍ਹਾ ਜਿਹਾ ਅਮਚੂਰ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਅਮਚੂਰ। ਅਮਚੂਰ ਪਾਉਣ ਨਾਲ ਨਾ ਟੇਸਟ ਬਹੁਤ ਵਧੀਆ ਆਉਂਦਾ ਇਹਦਾ। ਤੇ ਥੋੜ੍ਹਾ ਪਾਵਾਂਗੇ ਇਹਦੇ 'ਚ ਭੁੰਨਿਆ ਹੋਇਆ ਜੀਰਾ। ਇਹ ਜੀਰਾ ਮੈਂ ਭੁੰਨ ਕੇ ਪੀਸ ਕੇ ਰੱਖ ਲੈਂਦੀ ਹੁੰਦੀ ਹਾਂ। ਇਹਦੇ ਨਾਲ ਜਿਵੇਂ ਸਾਬਤ ਜੀਰਾ ਪਾ ਦੋ, ਥੋੜ੍ਹਾ ਮੂੰਹ 'ਚ ਆਉਂਦਾ ਨਾ, ਫਿਰ ਇਹ ਮੂੰਹ 'ਚ ਨਹੀਂ ਆਉਂਦਾ, ਇਹਦਾ ਇੰਨਾ ਵਧੀਆ ਮਤਲਬ ਟੇਸਟ ਜਿਹਾ ਲੱਗਦਾ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਬਚੀ ਹੋਈ ਸਾਡੇ ਕੋਲ ਦਾਲ ਹੈ, ਮੈਂ ਕਿਹਾ ਦਾਲ ਵੀ ਵਿੱਚੇ ਪਾ ਦੇਣੀ। ਵੈਸੇ ਤਾਂ ਨਾ ਮੈਂ ਘੀਆ ਦੇ ਪਰੌਂਠੇ ਬਣਾਉਣੇ ਸੀਗੇ, ਫਿਰ ਮੈਂ ਕਿਹਾ ਦਾਲ ਵੀ ਹੈ, ਜਿਸ ਤਰ੍ਹਾਂ ਆਪਾਂ ਰਾਤੀ ਬਣਾਈ ਸੀ, ਫਿਰ ਦੂਸਰੇ ਟਾਈਮ ਜਿਵੇਂ ਕੋਈ ਨਹੀਂ ਖਾਂਦਾ, ਮੈਂ ਕਿਹਾ ਚਲੋ ਅੱਜ ਨਿਸ਼ਾਨ ਸਾਡਾ ਬਹੁਤ ਖੁਸ਼ ਹੋ ਕੇ ਖਾ ਲੈਂਦਾ ਮਿੱਸੀਆਂ ਰੋਟੀਆਂ। ਹੁਣ ਆਪਾਂ ਗੁੰਨ ਲੈਂਦੇ ਇਹਨੂੰ ਵਧੀਆ ਤਰੀਕੇ ਨਾਲ ਆਪਣਾ ਆਟਾ, ਫਿਰ ਬਣਾਵਾਂਗੇ ਆਪਾਂ ਇਹਨੂੰ। ਥੋੜ੍ਹੀ ਦੇਰ ਪੰਜ ਦਸ ਮਿੰਟ ਨਾ ਰੈਸਟ 'ਤੇ ਰੱਖ ਦਾਂਗੇ।
ਤੇ ਲਓ ਜੀ, ਆਹ ਦੇਖੋ ਇੱਧਰ ਆਪਾਂ ਆਪਣਾ ਕਰ ਲਿਆ ਸੀਗਾ, ਆਟਾ ਗੁੰਨ ਲਿਆ ਸੀ। ਹੁਣ ਆਪਾਂ ਮੈਂ ਕਿਹਾ ਚਲੋ ਪਰੌਂਠੀਆਂ ਬਣਾ ਦਿੰਦੀ ਹਾਂ, ਬਹੁਤ ਟੇਸਟੀ ਤੇ ਵਧੀਆ ਬਣਦੀ। ਇਹਨੂੰ ਆਪਾਂ ਜਿੱਦਾਂ ਮਰਜ਼ੀ ਆਪਣੇ ਲੱਸੀ ਨਾਲ, ਦਹੀਂ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹਾਂ, ਠੀਕ ਹੈ ਜੀ। ਇੱਧਰ ਬਣ ਜਾਏਗਾ ਸਾਡਾ ਨਾਸ਼ਤਾ ਤੇ ਬਹੁਤ ਸਾਰਾ। Thank you. ਤੁਸੀਂ ਵੀ ਇਹ ਬਣਾਇਆ ਕਰੋ, ਜਿਵੇਂ ਦਾਲ ਸਬਜ਼ੀ ਤਾਂ ਆਪਾਂ ਚਲੋ ਪਾਉਂਦੇ ਹੀ ਆ, ਅੱਜ ਕੱਲ੍ਹ ਘੀਆ ਚੱਲ ਰਹੀਆਂ ਤੇ ਘੀਆ ਬਹੁਤ ਬੈਨੀਫਿਟ ਹੁੰਦੀ ਹੈ, ਤਾਕਤ ਵੀ ਆਉਂਦੀ ਹੈ ਤੇ ਇਹ ਨਾ ਆਪਣੇ ਜਿਵੇਂ weight lose ਲਈ ਵੀ ਆਪਣਾ weight ਵੀ ਲੂਜ਼ ਹੁੰਦਾ ਇਹਨਾਂ ਦੇ ਨਾਲ। ਕਿਹਦੇ 'ਚ ਚੱਲਦੀ ਪਈ ਹੈ ਵੀਡੀਓ ਨਾ? ਦਿਮਾਗ ਤੇ ਨਾ ਜਿਵੇਂ ਪਤਾ ਨਹੀਂ ਕੀ ਬੋਝ ਜਿਹਾ ਬਣ ਜਾਂਦੇ, ਕੋਈ ਆ ਜਾਵੇ। ਇੱਦਾਂ ਦੀ ਹੈ ਪਿੰਡਾਂ ਦੀਆਂ ਜਨਾਨੀਆਂ, ਕਹਿ ਦਿੰਦੇ ਨਾ, ਇੱਦਾਂ ਦੀ ਹੀ ਹੁੰਦੀਆਂ, ਨੋਰਮਲ ਗੱਲ ਨੂੰ ਵੀ ਐਨ ਚੱਕ ਲੈਂਦੇ। ਜੀ ਇੱਧਰ ਬਣ ਗਈ ਪਰੌਂਠਾ, ਪਰੌਂਠੀਆਂ ਬਣ ਗਈਆਂ। ਤੇ ਤੁਹਾਨੂੰ ਹਾਸੇ ਦੀ ਗੱਲ ਦੱਸਾਂ, ਮੈਂ ਅੰਮ੍ਰਿਤ ਨਾਲ ਹੱਸ ਰਹੀ ਸੀ, ਅੰਮ੍ਰਿਤ ਜੇ ਮੈਂ ਮਰ ਗਈ ਤੈਨੂੰ ਤਾਂ ਬੜੀ ਟੈਨਸ਼ਨ ਹੋ ਜਾਣੀ ਆ। ਅੰਮ੍ਰਿਤ ਤਾਂ ਪਹਿਲਾਂ ਹੀ ਵਿਚਾਰੀ ਉਦਾਸ ਹੋ ਗਈ ਹੈ। ਅੰਮ੍ਰਿਤ ਬਹੁਤ ਪਿਆਰ ਕਰਦੀ ਹੈ ਜੀ ਮੈਨੂੰ, ਬਹੁਤ ਇੱਜ਼ਤ ਕਰਦੀ ਹੈ, ਬਹੁਤ ਰਿਸਪੈਕਟ ਕਰਦੀ ਹੈ ਅੰਮ੍ਰਿਤ ਮੇਰੀ ਸਾਰਿਆਂ ਨਾਲੋਂ ਜ਼ਿਆਦਾ। ਤੇ ਸੱਚੀ ਗੱਲ ਹੈ, ਜਿੱਦਣ ਮੈਂ ਮਰ ਗਈ ਅੰਮ੍ਰਿਤ ਨੂੰ ਦੁੱਖ ਹੋ ਜਾਣਾ ਬਹੁਤ ਜ਼ਿਆਦਾ। ਅੰਮ੍ਰਿਤ ਮਰਨਾ ਤੇ ਹੈ ਹੀ ਪੁੱਤ ਇੱਕ ਦਿਨ,
ਟਾਈਮ ਦਾ ਕੁਝ ਨਹੀਂ ਪਤਾ, ਅੱਜ ਕੱਲ੍ਹ ਇਦਾਂ ਦੇ ਮਾਹੌਲ ਚੱਲ ਰਹੇ ਨੇ ਬਹੁਤ ਮਾੜੇ। ਮੇਰੀ ਭੈਣ ਦੇ ਘਰ ਦੇ ਕੋਲ ਗੁਰਦੁਆਰਾ ਸਾਹਿਬ ਹੈ ਤੇ ਉੱਥੇ ਨਾ ਸ਼ਾਰਟ ਸਰਕਟ ਉੱਤੇ ਤਾਰਾਂ ਜਾ ਰਹੀਆਂ ਸੀ ਜੀ, ਤੇ ਤਾਰਾਂ ਛੇ ਸੱਠ ਹਜ਼ਾਰ ਵਾਟ, ਪਤਾ ਨਹੀਂ ਛੇ ਹਜ਼ਾਰ ਵਾਟ ਦੀਆਂ, ਤੇ ਉਹ ਕਿਸ ਕੋਈ ਟੁੱਲੂ ਪੰਪ ਦੀ ਤਾਰ ਲਗਾ ਰਿਹਾ ਸੀ। ਦੇਖੋ ਕਿੰਨੇ ਫੁੱਟ ਤੋਂ ਤਾਰ ਨੇ ਕਰੰਟ ਖਿੱਚ ਲਿਆ ਤੇ ਉਹਨਾਂ ਨੂੰ, ਸੇਵਾਦਾਰ ਨੂੰ ਅੱਗ ਲੱਗ ਗਈ। ਤੇ ਮੇਰੀ ਸਿਸਟਰ ਦੇ ਘਰ ਮਲਵਿੰਦਰ ਕੌਰ ਹੈਗੇ ਆ ਨਾ, ਗਾਰਡਨਿੰਗ ਕਰਦੇ ਆ ਜਿਹੜੇ, ਤੇ ਉਹਨਾਂ ਦੇ ਘਰ ਬਹੁਤ ਨੁਕਸਾਨ ਹੋਇਆ, ਗੀਜ਼ਰ ਫੁੱਕ ਗਿਆ ਉਹਨਾਂ ਦਾ, ਇਨਵਰਟਰ ਫੁੱਕ ਗਿਆ, ਬਲਾਸਟ ਹੋਇਆ ਇਨਵ ਉਹਦੇ 'ਚ, ਤੇ ਏਸੀ ਫੁੱਕ ਗਏ ਸਾਰੇ, ਪੱਖੇ, ਫਰਿੱਜ, ਬਹੁਤ ਨੁਕਸਾਨ ਹੋਇਆ ਸਿਸਟਰ ਦੇ ਘਰ ਵੀ। ਨਿਊਜ਼ ਵੀ ਆ ਰਹੀ ਹੈ ਉਹਦੇ ਤੇ, ਇਕਹੱਤਰ ਚੈਨਲ ਤੇ ਆ ਰਹੀ ਹੈ, ਇਹਦੇ ਹਰਿਆਣਾ ਦੀ ਜਮਨਾ ਨਗਰ ਇਕਹੱਤਰ ਚੈਨਲ ਹੈ ਨਾ ਜਿਹੜਾ, ਉਹਦੇ ਤੇ। ਮੈਂ ਅੰਮ੍ਰਿਤ ਨਾਲ ਵੈਸੇ ਹੀ ਤਾਂ ਹੀ ਗੱਲ ਕਰ ਰਹੀ ਸੀ ਵੀ ਕੋਈ ਟਾਈਮ ਦਾ ਪਤਾ ਨਹੀਂ। ਬਸ ਇਹੀ ਅਰਦਾਸ ਕਰੋ ਕਿ ਜਿਹੜਾ ਸੇਵਾਦਾਰ ਹੈ ਨਾ, ਵਿਚਾਰੇ ਠੀਕ ਹੋ ਜਾਣ, ਪਰਮਾਤਮਾ ਕਰੇ ਬਸ ਉਹ ਠੀਕ ਹੋ ਜਾਣ। ਬਹੁਤ ਬੁਰੀ ਤਰ੍ਹਾਂ ਜਲ ਗਏ ਸੀ ਜੀ, ਅੱਗ ਲੱਗ ਗਈ ਸੀ ਉਹਨਾਂ ਨੂੰ ਪੂਰੀ, ਪਰ ਫਿਰ ਵੀ ਦੇਖੋ ਉਹਨਾਂ ਨੇ ਹਿੰਮਤ ਨਹੀਂ ਹਾਰੀ, ਕਹਿੰਦੇ ਉੱਪਰੋਂ ਦੀ ਭੱਜੇ ਭੱਜੇ ਆਏ ਤੇ ਜੈਕਾਰੇ ਛੱਡਦੇ ਆਏ। ਬੜੇ ਦੁੱਖ ਦੀ ਗੱਲ ਹੈ ਨਾ, ਪਰਮਾਤਮਾ ਕਹਿੰਦੇ ਘੜੀ ਦਾ ਭਰੋਸਾ ਨਹੀਂ ਹੈਗਾ, ਦੇਖ ਲਓ ਆਪਣੇ ਨਾਲ ਕੀ ਬਣ ਜਾਣਾ। ਤੇ ਇਸ ਕਰਕੇ ਕਹਿੰਦੇ ਹੁੰਦੇ ਚੰਗੇ ਬਣ ਕੇ ਰਹੋ, ਕਿਸੇ ਦਾ ਚੰਗਾ ਕਰੋ, ਜਿੰਨਾ ਹੋ ਸਕੇ ਆਪਾਂ ਕਿਸੇ ਦਾ ਭਲਾ ਕਰਨਾ ਚਾਹੀਦਾ ਹੈ, ਕਿਸੇ ਬਾਰੇ ਬੁਰਾ ਸੋਚੋ ਨਾ ਤੇ ਕਰੋ ਨਾ। ਤੇ ਲਓ ਜੀ, ਇੱਧਰ ਦੇਖ ਲਓ ਸਾਡੀਆਂ ਰੋਟੀਆਂ ਬਣ ਗਈਆਂ ਤੇ ਧੂੰਆਂ ਹੀ ਧੂੰਆਂ ਹੋ ਗਿਆ। ਤੇ ਇਹ ਵਾਲੀ ਰੋਟੀ ਬਹੁਤ ਸੌਫਟ ਸੌਫਟ ਆ, ਦੇਖੋ ਬਹੁਤ ਨਰਮ ਤੇ ਸੌਫਟ ਬਣਦੀ ਹੈ, ਤੁਸੀਂ ਵੀ ਬਣਾ ਕੇ ਦੇਖਿਓ, ਠੀਕ ਹੈ ਜੀ। ਦਾਲ ਤੇ ਘੀਆ ਵਾਲੇ ਪਰੌਂਠੇ ਬਣਾਇਓ, ਬਹੁਤ ਟੇਸਟੀ ਬਣਨਗੇ। ਤੇ ਦੇਖਿਓ ਜਿਹੜੇ ਬੱਚੇ ਘੀਆ ਨਹੀਂ ਨਾ ਖੁਸ਼ ਹੋ ਕੇ ਖਾਂਦੇ, ਤੇ ਉਹ ਇਹ ਵਾਲੇ ਨਾਸ਼ਤਾ ਜ਼ਰੂਰ ਕਰਨਗੇ, ਇਹ ਵਾਲੀਆਂ ਪਰੌਂਠੀਆਂ ਖਾਣਗੇ ਤੇ ਬਾਰ-ਬਾਰ ਮੰਗਣਗੇ। ਬਹੁਤ ਟੇਸਟੀ, ਮੱਖਣ ਨਾਲ, ਦਹੀਂ ਨਾਲ, ਚਟਣੀ ਨਾਲ, ਜਿੱਦਾਂ ਤੁਹਾਡਾ ਮਨ ਕਰਦਾ ਉੱਦਾਂ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਹੋਰ ਕੰਮਾਂ ਦੇ ਨਾਲ, ਬਣੇ ਰਹੋ।
ਤੇ ਜੇਕਰ ਤੁਹਾਡੇ ਬੱਚੇ ਨਹੀਂ ਖਾਂਦੇ ਨਾ, ਤੁਸੀਂ ਘੀਆ ਪਾ ਕੇ, ਬੱਚੇ ਖਾਂਦੇ ਨਹੀਂ ਖੁਸ਼ ਹੋ ਕੇ, ਤੇ ਰੋਟੀ ਬਣਾ ਕੇ ਦਈਓ, ਫਿਰ ਦੇਖਿਓ ਬਹੁਤ ਟੇਸਟੀ ਲੱਗਦੀ ਹੈ।
ਤੇ ਲਓ ਜੀ, ਨਾਸ਼ਤੇ ਤੋਂ ਹੋ ਗਈ ਸੀ ਫ੍ਰੀ, ਹੁਣ ਮੈਂ ਕਿਹਾ ਚਲੋ ਭਾਂਡਿਆਂ ਦਾ ਕੰਮ ਕਰ ਲੈਂਦੇ, ਬਾਕੀ ਹੋਰ ਛੋਟੇ ਛੋਟੇ ਕੰਮ ਕਰਾਂਗੇ ਤੇ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਾਂਗੇ। ਬਹੁਤ ਸਾਰੀਆਂ ਭੈਣਾਂ ਦਾ thank you ਜਿਹੜੀਆਂ ਮੈਨੂੰ ਕਮੈਂਟ ਕਰਦੀਆਂ ਤੇ ਦੱਸਦੀਆਂ ਸੀ ਕਿੱਥੋਂ ਕਿੱਥੋਂ ਦੇਖਦੇ ਹੋ, ਬਹੁਤ ਅੱਛਾ ਲੱਗਦਾ। ਤੇ ਮੈਨੂੰ ਅੱਛੇ ਅੱਛੇ ਕਮੈਂਟ ਕਰਿਆ ਕਰੋ, ਵਧੀਆ ਵਧੀਆ ਜਿਹੇ ਕਮੈਂਟ ਕਰਿਆ ਕਰੋ, ਜੋ ਕੁਝ ਪੁੱਛਣਾ ਤੁਸੀਂ ਪੁੱਛਿਆ ਕਰੋ, ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਦੇਵਾਂਗੀ, ਠੀਕ ਹੈ ਜੀ। ਮੈਂ ਹਮੇਸ਼ਾ ਆਪਣੀਆਂ ਭੈਣਾਂ ਦੇ ਕਮੈਂਟਾਂ ਦੇ ਜਵਾਬ ਦਿੰਦੀ ਹੁੰਦੀ ਹਾਂ। ਜਿਹੜੇ ਕਮੈਂਟ ਮੈਨੂੰ ਅੱਛਾ ਲੱਗਦਾ ਤੇ ਸਭ ਤੋਂ ਉੱਪਰ ਫਸਟ ਕਮੈਂਟ ਉਹਨਾਂ ਦਾ ਹੀ ਪਿੰਨ ਕਰਦੀ ਹਾਂ ਮੈਂ। ਤੇ ਬਾਕੀ ਤੁਸੀਂ ਬਣੇ ਰਹੋ ਜੀ। ਤੇ ਲਓ ਗਾਇਜ਼, ਅੱਜ ਮੈਂ ਆਪਣੀ ਜਿਹੜੀ ਬਾਹਰ ਵਾਲੀ ਅਲਮਾਰੀ ਸੀ ਖਾਲੀ ਕਰ ਦਿੱਤੀ ਏ, ਤੇ ਜਿਹੜੇ ਜਿਹੜੇ ਸੂਟ ਮੈਂ ਸਾਰੇ ਰਿਜੈਕਟ ਕਰਨੇ ਸੀ ਰਿਜੈਕਟ ਕਰਤੇ ਆ। ਹੁਣ ਆਪਾਂ ਆਪਣੇ ਨਵੇਂ ਨਵੇਂ ਸੂਟ ਰੱਖਾਂਗੇ ਅਲੱਗ ਤੋਂ, ਠੀਕ ਹੈ ਜੀ। ਤੇ ਰਸੋਈ ਇਹਦੀ ਅਲਮਾਰੀ ਦੀ ਆਪਾਂ ਕਰਨ ਲੱਗੇ ਸੀ ਸੈਟਿੰਗ। ਤੇ ਘਰ ਪਾਉਣ ਵਾਲੇ ਨਾ ਮੈਂ ਬਾਹਰ ਰੱਖ ਦਿੰਦੀ ਤੇ ਗੋਦਰੇਜ ਦੇ ਅੰਦਰ ਅਲਮਾਰੀ ਦੇ ਵਿੱਚ ਆਉਣ ਜਾਣ ਵਾਲੇ ਹੁੰਦੇ ਆ ਸਾਰੇ ਸੂਟ। ਤੇ ਇੱਧਰ ਆਪਾਂ ਆਪਣੇ ਕੱਪੜੇ ਸਾਰੇ ਪ੍ਰੈਸ ਕੀਤੇ ਹੋਏ ਸੀ, ਸੈਟਿੰਗ ਕੀਤੀ ਹੋਈ ਸੀ, ਤੇ ਘਰ ਦੇ ਕੱਪੜੇ ਹੁਣ ਬਾਹਰ ਦੇ ਕੱਪੜੇ ਸਭ ਅਲੱਗ ਕਰਨ ਲੱਗੇ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ, ਆਪਣੀ ਅਲਮਾਰੀ ਆਪਾਂ ਕਰਨ ਲੱਗੇ ਅੱਜ ਸੈਟਿੰਗ। ਇੱਧਰ ਦੇਖ ਲਓ ਕਿੰਨੇ ਕੱਪੜੇ ਕੱਢੇ ਆ, ਸਾਰੇ ਕੱਪੜੇ ਕੱਢੇ ਆ ਜੇ ਮੇਰੇ ਹੀ ਕੱਪੜੇ ਆ। ਫੇਰ ਸਹੀ ਅਸੀਂ ਪਤਾ ਕੀ ਕਹਿ ਦਿੰਦੇ ਆ ਕਿ ਸਾਡੇ ਕੋਲ ਕੱਪੜੇ ਨਹੀਂ ਹੈਗੇ। ਸਾਡੀਆਂ ਆਦਤਾਂ ਨੇ ਨਾ ਇਹ ਚੀਜ਼ ਕਹਿਣ ਦੀ। ਤੇ ਬਾਕੀ ਮਿਲਦੇ ਆ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਵੀਡੀਓ ਨੂੰ ਪਲੀਜ਼ ਮੇਰੇ ਸ਼ੇਅਰ ਕਰ ਦਿਆ ਕਰੋ ਜੇਕਰ ਵਧੀਆ ਲੱਗਦੀ ਹੈ। ਬਾਕੀ ਮਿਲਦੇ ਆ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਤਿ ਸ਼੍ਰੀ ਅਕਾਲ।
ਤੇ ਲੋ ਜੀ, ਆ ਦੇਖੋ ਅਲਮਾਰੀ ਕਰ ਲਈ ਆਪਾਂ ਸੈੱਟ ਤੇ ਆ ਮੈਂ ਕਰ ਲਈ ਸੀ ਅੱਜ ਬਹੁਤ ਸਾਰੇ ਕੰਮ ਕੀਤੇ ਹੈ। ਪਲੀਜ਼ ਪਿਆਰਾ ਜਿਹਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ। ਤੁਹਾਡਾ ਕਮੈਂਟ ਜ਼ਰੂਰ ਆਉਣਾ ਚਾਹੀਦਾ। ਮੈਂ ਤੁਹਾਡੇ ਅੱਗੇ ਰਿਕੁਐਸਟ ਕਰਦੀ ਹਾਂ, ਜਿਹੜੀਆਂ ਭੈਣਾਂ ਦੇਖਦੀਆਂ ਨੇ ਮੈਨੂੰ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਦੀ ਹੈ, ਠੀਕ ਹੈ। ਆ ਦੇਖੋ ਮੈਂ ਲਾਈ ਹੋਈ ਬਾਬਾ ਜੀ ਦੀ ਫੋਟੋ ਆਪਣੀ ਅਲਮਾਰੀ ਵਿੱਚ। ਇਹ ਸਾਰੇ ਕੱਪੜੇ ਇੱਥੇ ਮੈਂ ਹੀ ਲਾ ਕੇ ਰੱਖਦੀ ਹੁੰਦੀ ਹਾਂ ਆਪਣੇ। ਅੱਜ ਮੈਂ ਬਹੁਤ ਸਾਰੇ ਕੱਪੜੇ ਰਿਜੈਕਟ ਵੀ ਕਰਤੇ ਨੇ ਤੇ ਬਸ ਜਿਹੜੇ ਪਾਣੇ ਉਹ ਰੱਖ ਲਏ ਨੇ। ਬਾਕੀ ਮਿਲਦੇ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਪਿਆਰਾ ਜਿਹਾ ਲਾਈਕ ਜ਼ਰੂਰ ਦਈਓ, ਅੱਛਾ ਜਿਹਾ ਕਮੈਂਟ।